ਇੰਨੇ ਦਿਨ ਰਾਤ ਫੋਨ ਆਉਣੇ, ਮੈਂ ਪਹਿਲਾਂ ਵੀ ਬੜੀਆਂ ਇਲੈਕਸ਼ਨਾਂ ਲੜੀਆਂ ਨੇ, ਪਰ ਅੱਜ ਪੰਜਾਬ ਦੀ ਨੌਜਵਾਨੀ ਸਮਝ ਚੁੱਕੀ ਹੈ ਕਿ ਯਾਰ ਅਸਲ ਗੱਲ ਤਾਂ ਇਹ ਹੈ ਕਿ ਕੋਈ ਆਪਣੇ ਫਾਇਦੇ ਲਈ ਦਲ ਬਦਲੀਆਂ ਕਰ ਰਿਹਾ ਹੈ, ਕੋਈ ਬੰਦਾ 40 ਸਾਲ ਤੋਂ ਇੱਕੋ ਸਟੈਂਡ ਤੇ ਖੜਾ ਹੈ, ਜੇ ਉਹ ਬਦਲਿਆ ਨਹੀਂ ਤਾਂ ਅੱਜ ਵੀ ਜੋ ਉਹ ਬੋਲ ਕੇ ਜਾਊਗਾ ਉਹ ਬਦਲੇਗਾ ਨਹੀਂ। ਇਹ ਜਿਹੜਾ ਵਿਸ਼ਵਾਸ ਅੱਜ ਬੱਚਿਆਂ ਨੂੰ ਆਪ ਹੋਇਆ ਹੈ ਜਦੋਂ ਉਹਨਾਂ ਨੇ ਸਾਰਾ ਕੁਝ ਦੇਖਿਆ। ਤੇ ਦੀਪ ਸਿੱਧੂ ਦਾ ਅਸੀਂ ਰਿਣੀ ਆ ਸਾਰੇ ਕਿ ਦੀਪ ਸਿੱਧੂ 1.5 ਪੌਣੇ 2 ਸਾਲ ਦੀ ਇੱਕ ਝਲਕ ਜਿਹੀ ਦਿਖਾ ਗਿਆ, ਪਰ ਇਹਦੇ ਵਿੱਚ ਉਹ ਕਿੰਨਾ ਕੁਝ ਆਪਾਂ ਨੂੰ ਸਮਝਾ ਗਿਆ ਸਾਰਿਆਂ ਨੂੰ, ਛੋਟਿਆਂ ਨੂੰ ਵੀ ਵੱਡਿਆਂ ਨੂੰ ਵੀ। ਤੇ ਛੋਟੇ ਤੇ ਵੱਡੇ ਦਾ ਜਿਹੜੀ ਹੱਥ ਜੋੜ ਗਿਆ ਨਾ, ਗਲਵੱਕੜੀ ਪਵਾ ਗਿਆ ਦਾਦੇ ਤੇ ਪੋਤੇ ਦੀ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਸਾਡੇ ਪੋਤਿਆਂ ਦੀ ਉਮਰ ਵਾਲੇ ਲੋਕ ਤੇ ਸਾਡੀ ਉਮਰ ਵਾਲੇ ਲੋਕ ਇੱਕ ਤਰ੍ਹਾਂ ਨਾਲ ਚੱਲਣਾ ਚਾਹੁੰਦੇ ਸੀ, ਪਰ ਉਹ ਦੂਰ ਦੂਰ ਚੱਲ ਰਹੇ ਸੀ। ਪਰ ਦੀਪ ਸਿੱਧੂ ਨੇ ਇਹਨਾਂ ਦੋਹਾਂ ਦੀ ਗਲਵੱਕੜੀ ਪਵਾਤੀ। ਖਾਸ ਕਰ ਅਮਰਗੜ੍ਹ ਦੀ ਜਿਹੜੀ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਇਲੈਕਸ਼ਨ ਸੀ, ਉਹਦੇ ਵਿੱਚ ਜੋ ਰੋਲ ਅਦਾ ਕੀਤਾ, ਉਹਨੇ ਸਾਨੂੰ ਇੱਕ ਨਵਾਂ ਉਤਸ਼ਾਹ ਦਿੱਤਾ। ਸਾਨੂੰ ਸੰਤ ਜਰਨੈਲ ਸਿੰਘ ਜੀ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਤਾਂ ਸਾਡੇ ਨਾਲ ਲਗਾਤਾਰ ਸਾਡੀ ਅਗਵਾਈ ਕਰ ਰਹੇ ਨੇ, ਪਰ ਜਿਹੜਾ ਇੱਕ ਹੁਲਾਰਾ ਦੀਪ ਸਿੱਧੂ ਨੇ ਉਸ ਤੋਂ ਬਾਅਦ ਬਹੁਤ ਭਿਆਨਕ ਤਰੀਕੇ ਦੇ ਨਾਲ ਜਿਹੜਾ ਸਿੱਧੂ ਮੂਸੇਵਾਲਾ ਸ਼ਹੀਦ ਕਰ ਦਿੱਤਾ ਗਿਆ, ਉਹ ਜਿਹੜਾ ਕਤਲ ਹੈ ਉਹ ਸਿੱਧੇ ਤੌਰ ਤੇ ਪੰਜਾਬ ਦੀ ਸਰਕਾਰ ਤੇ ਜਾਂਦਾ ਹੈ। ਅੱਜ ਉਹਦੀ ਸਿਕਿਉਰਿਟੀ ਘਟਾਈ ਜਾਂਦੀ ਹੈ। ਰਾਤ ਨੂੰ ਭਗਵੰਤ ਸਿੰਘ ਮਾਨ ਦਾ OSD Baltej Pannu ਅਖਬਾਰਾਂ 'ਚ ਦੇ ਦਿੰਦਾ ਹੈ ਵੀ ਅਸੀਂ ਇਹਨਾਂ ਦੀ ਸਿਕਿਉਰਿਟੀ ਘਟਾਤੀ ਜੀ, ਉਹਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਨਾਂ ਹੈ। ਹੁਣ ਜਿਹੜੇ ਬੰਦਿਆਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਨਾ ਹੈ, ਉਹਨਾਂ ਨੂੰ ਤੁਸੀਂ ਸੁਨੇਹਾ ਦੇ ਰਹੇ ਹੋ ਵੀ ਹੁਣ ਉਹ ਬਾਡੀਗਾਰਡਾਂ ਤੋਂ ਬਿਨਾਂ ਜਾ ਰਿਹਾ, ਥੋੜ੍ਹੇ ਜਿਹੇ ਬਾਡੀਗਾਰਡ ਨੇ, ਜੇ ਤੁਸੀਂ ਕਰਨਾ ਕਰ ਲਓ। ਉਸ ਤੋਂ ਹੁਣ ਜ਼ਿਆਦਾ ਪਤਾ ਲੱਗਦਾ ਵੀ ਅੱਜ ਆ ਮਈ 'ਚ ਸ਼ਾਇਦ 2 ਸਾਲ ਹੋ ਜਾਣਗੇ। 2 ਸਾਲ ਤੋਂ ਕੋਈ ਨਿਰਪੱਖ ਇਨਕੁਆਇਰੀ ਅੱਗੇ ਨਹੀਂ ਆ ਰਹੀ। ਤੇ ਇਸ ਗੱਲ ਦੇ ਵਿੱਚ ਕਿਸੇ ਨੂੰ ਸ਼ੰਕਾ ਨਹੀਂ ਰੱਖਣਾ ਚਾਹੀਦਾ ਕਿ ਹਾਈ ਕੋਰਟ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛ ਰਹੀ ਹੈ ਬਾਰ-ਬਾਰ ਕਿ ਜਿਹੜਾ ਬਿਸ਼ਨੋਈ ਦੀ ਇੰਟਰਵਿਊ ਜੇਲ੍ਹ 'ਚ ਹੋਈ ਹੈ, ਜਿਹਨੇ ਕਿਹਾ ਕਿ ਮੈਂ ਸਿੱਧੂ ਮੂਸੇਵਾਲਾ ਮਰਵਾਇਆ ਹੈ, ਉਹ ਇੰਟਰਵਿਊ ਕਿਵੇਂ ਹੋ ਗਈ? ਪਰ 4 ਮਹੀਨਿਆਂ 'ਚ 3 ਤਰੀਕਾਂ ਪੈ ਗਈਆਂ। ਪੰਜਾਬ ਸਰਕਾਰ ਦਾ ਵਕੀਲ ਜਾ ਕੇ ਕਹਿ ਦਿੰਦਾ, ਬਸ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ ਜੀ।
ਇੰਨੀ ਇਨਕੁਆਇਰੀ ਕਰਨੀ ਹੈ, ਸੁਪਰਡੈਂਟ ਜੇਲ੍ਹ ਨੂੰ ਪੁੱਛਣਾ ਹੈ ਵੀ ਆ ਇੰਨੇ ਵੱਜ ਕੇ ਇੰਨੇ ਮਿੰਟ ਤੇ ਜਿਹੜਾ ਇਹ ਪੱਤਰਕਾਰ ਅੰਦਰ ਗਿਆ, ਇਹਨੂੰ ਇਜਾਜ਼ਤ ਕਿਹਨੇ ਦਿੱਤੀ ਹੈ ਤੇ ਇਹ ਅੱਧਾ ਘੰਟਾ ਗੱਲਾਂ ਕਰਕੇ ਆਇਆ ਉਸ ਬਿਸ਼ਨੋਈ ਦੇ ਨਾਲ ਜਿਹੜਾ ਕਿ ਸੰਗੀਨ ਜੁਰਮਾਂ ਦੇ ਵਿੱਚ ਅੰਦਰ ਬੰਦ ਹੈ ਤੇ ਜਿਹੜਾ ਦਾਅਵਾ ਕਰਦਾ ਹੈ ਕਿ ਮੈਂ ਮਰਵਾਇਆ ਦੀਪ ਸਿੱਧੂ ਵਾਲਾ। ਇਸ ਤੋਂ ਬਾਅਦ ਸ਼ੰਕਾ ਥੋੜ੍ਹੀ ਰਹਿ ਜਾਂਦੀ ਹੈ ਵੀ ਸਰਕਾਰ ਕਰਵਾ ਰਹੀ ਹੈ, ਖੁਦ ਸਰਕਾਰ ਕਰਵਾ ਰਹੀ ਹੈ। ਪਹਿਲਾਂ ਬਾਦਲ ਕਰਵਾਉਂਦਾ ਰਿਹਾ, ਅਮਰਿੰਦਰ ਸਿੰਘ ਕਰਾਉਂਦਾ ਰਿਹਾ, ਬੇਅੰਤ ਸਿੰਘ ਬੁੱਚੜ ਕਰਾਉਂਦਾ ਰਿਹਾ, ਫਿਰ ਦੁਬਾਰਾ ਬਾਦਲ ਦਾ ਰਾਜ ਆਇਆ, ਉਹ ਕਰਾਉਂਦਾ ਰਿਹਾ, ਫਿਰ ਅਮਰਿੰਦਰ ਦਾ ਰਾਜ ਆਇਆ, ਉਹ ਕਰਾਉਂਦਾ ਰਿਹਾ। ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਬਹਿਬਲ ਕਲਾਂ 'ਚ ਦੋ ਸਾਡੇ ਨੌਜਵਾਨ ਸ਼ਹੀਦ ਕਰਾਏ ਬਾਦਲਾਂ ਨੇ। ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਵੀ ਉਹੀ ਕੁਝ ਕੀਤਾ, ਗੈਂਗਸਟਰ ਕਹਿ ਕੇ ਮੁੰਡੇ ਮਾਰਨੇ ਸ਼ੁਰੂ ਕਰਤੇ। ਕੋਈ ਅਦਾਲਤ ਨਹੀਂ ਹੈ, ਕੋਈ ਵਕੀਲ ਦਲੀਲ ਨਹੀਂ ਹੈ। ਜਿਹੜਾ ਮੁੰਡਾ ਦੇਖੋ ਉਹਨੂੰ ਮਾਰ ਕੇ, ਪਹਿਲਾਂ ਉਸ ਤੋਂ ਗਲਤ ਕੰਮ ਕਰਵਾ ਲਓ, ਫਿਰ ਉਹਨੂੰ ਮਾਰ ਕੇ ਕਹਿ ਦਿਓ ਜੀ ਗੈਂਗਸਟਰ ਮਾਰਤਾ। ਪਹਿਲਾਂ ਇਹੀ ਕਹਿੰਦੇ ਸੀ ਅੱਤਵਾਦੀ ਮਾਰਤਾ। ਮਰਦਾ ਕੌਣ ਹੈ? ਮਰਦਾ ਤਾਂ ਸਿੱਖਾਂ ਦਾ ਮੁੰਡਾ ਹੈ ਕੋਈ, ਜਿਹੜਾ ਸੜਕ ਤੇ ਪਿਆ ਹੁੰਦਾ ਹੈ। ਤੁਸੀਂ ਕਹਿੰਦੇ ਹੋ ਨਾ, ਸਰਕਾਰ ਵਾਲੇ ਕਹਿੰਦੇ ਨੇ ਵੀ ਗੈਂਗਸਟਰ ਹੈ, ਉਹਨੂੰ ਅਦਾਲਤ ਵਿੱਚ ਲੈ ਕੇ ਜਾਓ, ਉਹਦੇ ਤੇ ਮੁਕੱਦਮਾ ਚੱਲੇ। ਇਸੋ ਸਾਰੀਆਂ ਗੱਲਾਂ ਜਿਹੜੀਆਂ ਅੱਜ ਦੀ ਨੌਜਵਾਨੀ ਸਮਝਦੀ ਹੈ। ਮੈਂ ਨੌਜਵਾਨੀ ਦਾ ਧੰਨਵਾਦੀ ਹਾਂ, ਇਹਨਾਂ ਸਾਰੇ ਭਰਾਵਾਂ ਦਾ, ਭੈਣਾਂ ਦਾ ਅਤਿਅੰਤ ਸ਼ੁਕਰਗੁਜ਼ਾਰ ਹਾਂ। ਤੇ ਮੈਂ ਫਿਰ ਦੁਬਾਰਾ ਦਾਅਵਾ ਕਰਦਾ ਕਿ ਆਹ ਜਿਹੜੀ ਕਿਰਤ ਕਮਾਈ ਦੀ ਮਾਇਆ ਮੈਨੂੰ ਮਿਲ ਰਹੀ ਹੈ, ਮੈਂ ਇਹਦਾ ਮੁੱਲ ਵੀ ਪੂਰਾ ਤਾਰੂੰਗਾ। ਤਾਰ ਤਾਂ ਨਹੀਂ ਸਕਦਾ ਇਸ ਜਨਮ 'ਚ, ਪਰ ਮੇਰੀ ਕੋਸ਼ਿਸ਼ ਹੋਊਗੀ ਤੇ ਇਹਦੇ ਨਾਲ ਰਾਜ ਪਲਟੇ ਹੋਣੇ ਨੇ। ਇਹ ਗੱਲ ਮੇਰੀ ਬੇਸ਼ੱਕ ਵੀਡੀਓ ਦੇ ਵਿੱਚ ਨੋਟ ਕਰਿਓ। ਮੈਨੂੰ ਜੋ ਅੰਦਰੋਂ ਲੱਗ ਰਿਹਾ ਹੈ ਕਿ ਇਸ ਵਾਰ ਪੰਜਾਬ ਦੀ ਸਿਆਸਤ ਬੜੇ ਹੀ ਸਿੱਧੇ ਰਸਤੇ ਤੁਰ ਪਈ ਹੈ ਤੇ 89 ਵਾਲਾ ਇਤਿਹਾਸ ਇੱਥੇ ਫਿਰ ਦੁਹਰਾਇਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।